ਧਰਮ ਕੀ ਆ? ਕੱਲਾ ਸਿੱਖ ਧਰਮ ਨਹੀਂ ਆ, ਹਿੰਦੂ ਧਰਮ ਨਹੀਂ ਆ, ਮੋਮਨ ਧਰਮ ਨਹੀਂ ਆ। ਧਰਮ ਦੇ 10 ਲੱਛਣ ਆ। ਜਿਹੜੇ ਬੰਦੇ 'ਚੋਂ 10 ਗੁਣ ਹੋਣਗੇ, ਉਹਨੂੰ ਮੰਨਿਆ ਜਾਂਦਾ ਵੀ ਇਹ ਬੰਦਾ ਧਰਮੀ ਆ। ਉਹ 10 ਗੁਣ ਕਿਹੜੇ ਆ? ਖਿਮਾ, ਅਹਿੰਸਾ, ਦਇਆ, ਬ੍ਰਿਧ, ਸਤ ਬਚਨ, ਤਪ, ਦਾਨ, ਸੀਲ, ਸੋਚ, ਤ੍ਰਿਸ਼ਨਾ ਬਿਨਾ, ਧਰਮ ਲਿੰਗ 10 ਜਾਨ। ਇਹ 10 ਧਰਮ ਦੇ ਅੰਗ ਆ। ਸਭ ਤੋਂ ਪਹਿਲਾਂ ਬੰਦਾ ਮਾਫੀ ਮੰਗਣ ਦੀ ਵੀ ਕਾਬਲੀਅਤ ਰੱਖੇ ਤੇ ਮਾਫ ਕਰ ਵੀ ਦਵੇ, ਇਹ ਧਰਮ ਦਾ ਪਹਿਲਾ ਅੰਗ ਹੈ। ਅਹਿੰਸਾਵਾਦੀ ਹੋਵੇ, ਕਾਇਰ ਨਾ ਹੋਵੇ, ਬੁਜ਼ਦਿਲ ਨਾ ਹੋਵੇ, ਅਹਿੰਸਾਵਾਦੀ ਹੋਵੇ, ਦਇਆ ਹੋਵੇ, ਤਪ ਹੋਵੇ, ਦਾਨ ਹੋਵੇ, ਤ੍ਰਿਸ਼ਨਾ ਨਾ ਹੋਵੇ, ਸੀਤਲ ਸੁਭਾਅ ਵਾਲਾ ਹੋਵੇ, ਸਤ ਬਚਨੀ ਹੋਵੇ, ਹੱਕ ਪਰਾਇਆ ਨਾ ਮਾਰਦਾ ਹੋਵੇ। ਇਹ ਧਰਮ ਦੇ ਗੁਣ ਆ। ਇਹ ਤੇ ਸਾਰਿਆਂ 'ਚ ਹੋਣੇ ਚਾਹੀਦੇ ਆ। ਹਿੰਦੂ 'ਚ ਵੀ ਹੋਣੇ ਚਾਹੀਦੇ ਆ, ਮੋਮਨ 'ਚ ਵੀ ਹੋਣੇ ਚਾਹੀਦੇ ਆ, ਸਿੱਖਾਂ 'ਚ ਵੀ ਹੋਣੇ ਚਾਹੀਦੇ। ਧਰਮ ਤੇ ਆਹ ਵਾ, ਕੋਈ ਭੇਖ ਧਰਮ ਨਹੀਂ ਆ। ਦੁਨੀਆ ਤੇ ਕਿੰਨੇ ਸਕੂਲ ਨੇ, ਸਾਰੇ ਸਕੂਲਾਂ ਦੀ ਆਪੋ ਆਪਣੀ ਵਰਦੀ, ਆਪੋ ਆਪਣੀ ਡਰੈਸ ਆ। ਕੋਈ ਇਹ ਤੇ ਨਹੀਂ ਕਹਿ ਸਕਦਾ ਵੀ ਮਤਲਬ ਵੀ ਸਾਡੇ ਸਕੂਲ ਦੀ ਵਰਦੀ ਤੇ ਸਾਰੇ ਹੀ ਇਹੋ ਪਾਓ, ਇਦਾਂ ਤੇ ਨਹੀਂ ਆ। ਹਰ ਸਕੂਲ ਦੀ ਆਪਣੀ ਵਰਦੀ। ਇਸ ਤਰੀਕੇ ਨਾਲ ਪੜ੍ਹਾਈ ਤੇ ਸਾਰਿਆਂ 'ਚ ਇੱਕ ਹੀ ਆ ਨਾ, ਵਿੱਦਿਆ ਤੇ ਇੱਕ ਹੀ ਆ ਨਾ, ਅੱਖਰ ਤੇ ਇੱਕ ਹੀ ਨੇ ਨਾ, ਧਰਮ ਇੱਕ ਆ। ਉਹਨੂੰ ਹੁਣ ਸਮਝਾਇਆ ਅਨੇਕਾਂ ਤਰੀਕਿਆਂ ਨਾਲ ਗਿਆ ਵਾ। ਕਿਸੇ ਨੇ ਸੌਖਾ ਹੀ ਸਮਝਾਤਾ, ਕਿਸੇ ਨੇ ਔਖਾ ਕਰਕੇ ਸਮਝਾਤਾ, ਕਿਸੇ ਨੇ ਵਲਵਲੇ ਪਾ ਕੇ ਸਮਝਾਤਾ, ਕਿਸੇ ਨੇ ਸਿੱਧਾ ਸਮਝਾਤਾ। ਗੱਲ ਇੰਨੀ ਆ। ਖਾਲਸਾ ਜੀ, ਬੁੱਢਾ ਦਲ ਬੁੱਢਾ ਦਲ ਹੀ ਆ। ਅੱਜ ਕਈ ਲੋਕ ਵਾਧੂ ਘਾਟੂ ਬਚਨ ਕਹਿ ਤੇ ਦਿੰਦੇ ਆ, ਕਈ ਮੈਨੂੰ ਆਂਹਦੇ ਐਵੇਂ ਤੁਰੇ ਫਿਰਦੇ ਆ। ਮੈਂ ਕਿਹਾ ਪਹਿਲਾਂ ਤੂੰ ਮਹੀਨਾ, ਸਾਲ, 2 ਸਾਲ ਦਲ 'ਚ ਰਹਿ, ਤੈਨੂੰ ਪਤਾ ਲੱਗੇ, 10 ਦਿਨ ਹੀ ਰਹਿ ਲਾ, ਫੇਰ ਕਹੀਂ ਵੀ ਤੁਰੇ ਫਿਰਦੇ ਆ। ਇਹ ਦਲ ਪੰਥ ਦਾ ਪਹਿਰਾ ਬੜਾ ਜੰਗੀ ਹੁੰਦਾ ਵਾ। ਅਸੀਂ ਤੇ ਇੱਕ ਥਾਵੇਂ ਰਹਿਣਾ, ਇੱਕ ਹੀ ਘਰ, ਉਹੋ ਹੀ ਰਸੋਈ, ਇੱਥੇ ਰੋਜ਼ ਹੀ ਨਵਾਂ ਚੁੱਲ੍ਹਾ ਪੁੱਟਣਾ, ਨੀਲੀ ਛੱਤ ਥੱਲੇ ਰਹਿਣਾ, ਦੁੱਖ ਸੁੱਖ ਧੁੱਪ ਛਾਂ ਏਦਾਂ ਹੀ ਲੰਘਣੀ। ਇਹ ਦਲ ਦਾ ਪਹਿਰਾ ਮਹਿੰਗਾ ਵਾ, ਔਖਾ ਵਾ। ਤਾਂਹੀਓ ਤਾਂ ਸਿੰਘ ਤਿਆਰ ਬਰ ਤਿਆਰ ਰਹਿੰਦੇ ਆ। ਇੱਕ ਥਾਵੇਂ ਖਲੋਤਾ ਤੇ ਪਾਣੀ ਵੀ ਖਰਾਬ ਹੋ ਜਾਂਦਾ। ਇਸ ਕਰਕੇ ਸਿੰਘ ਚੱਕਰਵਰਤੀ ਰਹਿੰਦੇ ਵੀ ਤਿਆਰ ਬਰ ਤਿਆਰ ਰਹਿਣਾ। ਜਦੋਂ ਸਿੱਖ ਦੇ ਕੇਸ ਕੱਟੇ ਗਏ, ਉਦੋਂ ਸਿੱਖੀ ਗਈ। ਇਹ ਚਾਰ ਬੱਜਰ ਕੁਰਹਿਤਾਂ ਨੇ। ਹੁੱਕਾ, ਤਮਾਕੂ ਖਾਣਾ ਵੀ ਨਹੀਂ, ਤਮਾਕੂ ਖਾਣ ਵਾਲੇ ਦੇ ਹੱਥਾਂ 'ਚੋਂ ਵੀ ਨਹੀਂ ਖਾਣਾ। ਦੂਜਾ ਹਜਾਮਤ, ਸੀਸ ਦੀ ਚੋਟੀ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਇੱਕ ਵੀ ਰੋਮ ਕੱਟਣਾ ਨਹੀਂ। ਉਹ ਇਹ ਪੰਜ ਪਿਆਰੇ ਸਾਹਿਬ ਕਹਿੰਦੇ ਨਾ ਕੱਟਣਾ ਨਹੀਂ, ਸਾਡੇ ਲੋਕ ਬੜੇ ਔਂਤਰੇ ਆ, ਕੱਟਦੇ ਨਹੀਂ। ਕਰੀਮਾਂ ਹੀ ਇਦਾਂ ਦੀਆਂ ਆ ਗਈਆਂ, ਲਾ ਕੇ ਤੇ ਉਹ ਕੇਸ ਗਏ, ਕੱਟਦੇ ਹੀ ਨਹੀਂ, ਕਹਿੰਦੇ ਅਸੀਂ ਕੱਟੇ ਨਹੀਂ, ਤੇ ਦੱਸ ਦਿੰਦੇ। ਐਦਾਂ ਦੇ ਦੁਸ਼ਟ ਲੋਕ ਨੇ। ਪਰ ਮਰਿਆਦਾ ਇਹ ਆ ਵੀ ਕਿਸੇ ਵੀ ਤਰੀਕੇ ਨਾਲ ਕੇਸਾਂ ਦੀ ਬੇਅਦਬੀ ਨਹੀਂ ਕਰਨੀ। ਇਹ ਦੂਜੀ ਬੱਜਰ ਕੁਰਹਿਤ ਆ। ਤੀਜੀ ਬੱਜਰ ਕੁਰਹਿਤ ਆ ਭਈ ਕੁੱਠਾ ਨਹੀਂ ਖਾਣਾ, ਕਲਮਾ ਪੜ੍ਹਿਆ, ਹਲਾਲ ਕੀਤਾ, ਮਾਸ ਨਹੀਂ ਖਾਣਾ। ਤੇ ਚੌਥੀ ਬੱਜਰ ਕੁਰਹਿਤ ਆ, ਪੁਰਸ਼ ਪਰਾਈ ਇਸਤਰੀ ਨਾਲ ਤੇ ਇਸਤਰੀ ਪਰਾਏ ਪੁਰਸ਼ ਨਾਲ ਸੰਗ ਨਾ ਕਰੇ। ਇਹ ਕਿਰਦਾਰ ਦੀ ਗੱਲ ਆ।
ਦੇ ਕੇ ਅੰਮ੍ਰਿਤ ਕਿਹਾ ਦਸ਼ਮੇਸ਼ ਜੀ ਨੇ, ਜਾਓ ਬਖਸ਼ੀਆਂ ਹੁਣ ਸਰਦਾਰੀਆਂ ਜੇ, ਕੰਘਾ ਫੇਰਦੇ ਵਕਤ ਖਿਆਲ ਕਰੋ, ਕਦੇ ਸਿਰਾਂ ਤੇ ਚੱਲੀਆਂ ਆਰੀਆਂ ਜੇ। ਇਹ ਕਛਹਿਰਾ ਨਹੀਂ, ਇਹ ਜੱਤ ਤੇ ਸੱਤ ਦੇ ਕੇ ਬਖਸ਼ ਦਿੱਤੀਆਂ ਰਹਿਮਤਾਂ ਭਾਰੀਆਂ ਜੇ। ਉੱਠੇ ਹੱਥ ਨਾ ਕਿਸੇ ਮਜ਼ਲੂਮ ਉੱਤੇ, ਕੜਾ ਨਹੀਂ, ਹੱਥ ਘੜੀਆਂ ਗਈਆਂ ਮਾਰੀਆਂ ਜੇ। ਸਦਾ ਰਹਿਣਾ ਮਜ਼ਲੂਮਾਂ ਦੀ ਢਾਲ ਬਣ ਕੇ, ਇਸੇ ਲਈ ਕਿਰਪਾਨ ਦਾ ਦਾਨ ਦਿੱਤਾ। ਡਰਦੀ ਮੌਤ ਵੀ ਤੁਸਾਂ ਤੋਂ ਰਹੇ ਲੁਕਦੀ, ਖੰਡੇ ਧਾਰ ਜਿਨ੍ਹਾਂ ਅੰਮ੍ਰਿਤ ਪਾਨ ਕੀਤਾ। ਐਸੀ ਸ਼ਕਤੀ ਅੰਮ੍ਰਿਤ ਦੀ ਹੈ।
ਫਿਰ ਸਾਡੇ ਵਾਲਿਆਂ ਦੀ ਵਾਰੀ ਆ ਗਈ। ਉਹਨੂੰ ਆਂਹਦੇ, ਹਾਂ ਵੀ ਤੂੰ ਸੁਣਾ, ਤੇਰੀ ਵੀ ਕੋਈ ਇੱਛਾ ਹੈ? ਕਹਿੰਦਾ ਹੈ। ਉਹ ਕਹਿੰਦੇ, ਫਿਰ ਦੱਸ। ਕਹਿੰਦਾ, ਮੇਰੇ ਸਿਰ ਤੇ 100 ਛਿੱਤਰ ਮਾਰੋ। ਕਹਿਣ ਲੱਗੇ ਵੀ ਮਾਰ ਤੇ ਤੈਨੂੰ ਇੱਕ ਗੋਲੀ ਨਾਲ ਵੀ ਦੇਣਾ, ਤੇ 100 ਛਿੱਤਰ ਕਿਉਂ? ਆਂਹਦਾ, ਨਹੀਂ, ਇਹ ਤੇ ਮੇਰੀ ਆਖਰੀ ਇੱਛਾ ਵਾ, ਓਦਾਂ ਮਾਰੋਗੇ ਤੇ ਫਿਰ ਮੈਂ ਕਿਸੇ ਬੰਨੇ ਨਹੀਂ ਲੱਗਣਾ, ਆਖਰੀ ਇੱਛਾ ਤੇ ਪੂਰੀ ਕਰੋ ਨਾ ਮੇਰੀ। ਆਂਹਦੇ, ਚਲੋ ਫਿਰ ਮਾਰ ਦਿੰਨੇ ਆਂ। ਜਦੋਂ 99 ਛਿੱਤਰ ਵੱਜ ਗਏ ਤੇ ਉਹਨੇ ਪਿਸਤੌਲ ਦੱਬ ਚੋਂ ਕੱਢਿਆ ਤੇ ਉਹ ਚਾਰੇ ਪੰਜੇ ਬੰਦੇ ਮਾਰਤੇ। ਉਹ ਬੰਦੇ ਪੰਜ ਸੱਤ ਸੀ, ਜਿੰਨੀਆਂ ਗੋਲੀਆਂ ਪਿਸਤੌਲ 'ਚ ਸੀ ਮਰਨੇ ਤੇ ਓਨੇ ਹੀ, ਬਾਕੀ ਬਚ ਗਏ, ਉਹ ਡਰ ਗਏ। ਉਹਨੂੰ ਪੁੱਛਣ ਲੱਗੇ ਵੀ ਜੇ ਤੇਰੇ ਕੋਲੇ ਪਿਸਤੌਲ ਸੀ ਤੇ ਤੂੰ ਪਹਿਲਾਂ ਹੀ ਮਾਰ ਦਿੰਦਾ, ਤੇਰੇ ਨਾਲ ਦੇ ਤੇ ਬਚ ਜਾਂਦੇ। ਆਂਹਦਾ, ਕੀ ਕਰੀਏ, ਸਾਨੂੰ ਹੋਸ਼ ਹੀ ਛਿੱਤਰ ਖਾ ਕੇ ਆਉਂਦੀ ਆ।